ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਆਓ ਜਾਣਦੇ ਹਾਂ ਪਿੰਡ ਅਕਲੀਆਂ ਦਾ ਇਹ ਨਾਮ ਕਦੋਂ, ਕਿਵੇਂ ਅਤੇ ਕਿੱਥੇ ਪਿਆ। ਤਹਿਸੀਲ ਮਾਨਸਾ ਦਾ ਪਿੰਡ ਅਕਲੀਆਂ ਮਾਨਸਾ ਬਰਨਾਲਾ ਸੜਕ ਤੋਂ 2 ਕਿਲੋਮੀਟਰ ਦੀ ਦੂਰੀ ਤੇ ਵਸਿਆ ਹੈ ਅਤੇ ਮਾਨਸਾ ਤੋਂ 24 ਕਿਲੋਮੀਟਰ ਦੂਰ ਹੈ। ਇਸ ਪਿੰਡ ਨੂੰ 450 ਵਰ੍ਹੇ ਪਹਿਲਾਂ ਜੈਤੋ ਦੇ ਪੜਪੋਤੇ ਆਕਲੀਆ, ਜੋ ਆਪਣੇ ਨਾਨਕੀ ਸਿੱਧੂਆਂ ਪਾਸ ਸਰਦੂਲਗੜ੍ਹ ਰਿਹਾ ਕਰਦਾ ਸੀ, ਉਸ ਨੇ ਬੰਨ੍ਹਿਆ ਸੀ। ਜੋਗੇ ਰੱਲੇ ਦੇ ਚਹਿਲ ਇਸ ਥਾਂ ਉੱਪਰ ਕਿਸੇ ਨੂੰ ਵਸਣ ਨਹੀਂ ਸਨ ਦਿੰਦੇ ਅਤੇ ਚਹਿਲਾਂ ਦੇ ਰਾਜ ਨੂੰ ਮਹਿਰਾਜ ਤੱਕ ਸੁਰੱਖਿਅਤ ਰੱਖਣਾ ਚਾਹੁੰਦੇ ਸਨ। ਇੱਕ ਵਾਰੀ ਚੌਂ ਅਤੇ ਪੱਖੋਂ ਦੇ ਚਰਦੇ ਹੋਏ ਪਸ਼ੂਆਂ ਨੂੰ ਚਹਿਲਾਂ ਨੇ ਘੇਰ ਲਿਆ ਤੇ ਖੋਹ ਕੇ ਲਿਜਾ ਰਹੇ ਸਨ। ਆਕਲੀਆ, ਜੋ ਉਸ ਸਮੇਂ ਜਵਾਨ ਗੱਭਰੂ ਸੀ ਅਤੇ ਸਿੱਧੂ ਭਾਈਚਾਰੇ ਨੂੰ ਮਿਲਣ ਆਇਆ ਹੋਇਆ ਸੀ, ਚਹਿਲਾਂ ਤੇ ਝਪਟ ਕੇ ਸਾਰੇ ਪਸ਼ੂ ਉਸ ਨੇ ਮੁੜਵਾ ਕੇ ਲਿਆਂਦੇ। ਇਸ ਬਹਾਦਰੀ ਨੂੰ ਵੇਖਦੇ ਹੋਏ ਚੌਂ ਅਤੇ ਪੱਖੋਂ ਵਾਲਿਆਂ ਨੇ ਤੀਜੇ ਹਿੱਸੇ ਦੀ 30,000 ਵਿੱਘੇ ਦੀ ਢੇਰੀ ਦੇ ਕੇ ਆਪਣੇ ਨਾਲ ਹੀ ਚਹਿਲਾਂ ਵਾਲੇ ਪਾਸੇ ਆਕਲੀਏ ਨੂੰ ਵਸਾ ਲਿਆ। ਭਾਵੇਂ ਅਕਲੀਆ ਨੇ ਵਾਸਾ ਕਰ ਲਿਆ ਸੀ, ਪਰ ਚਹਿਲਾਂ ਨੇ ਇਸ ਨਾਲ ਝੜਪ ਲੈਣੋਂ ਨਾ ਛੱਡੀ। ਇੱਕ ਦਿਨ ਆਕਲੀਏ ਨੇ ਇੱਕ ਸ਼ੇਰ ਨੂੰ ਮਾਰਿਆ ਜੋ ਪਸ਼ੂਆਂ ਨੂੰ ਮਾਰਦਾ ਸੀ। ਚਹਿਲਾਂ ਵਿੱਚ ਆਕਲੀਏ ਦੀ ਧਾਕ ਬੈਠ ਗਈ। ਅਖੀਰ ਜੋਗੇ ਦੇ ਜੁਗਰਾਜ ਨੇ ਆਪਣੀ ਪੋਤੀ ਦਾ ਰਿਸ਼ਤਾ ਆਕਲੀਏ ਨੂੰ ਕਰ ਦਿੱਤਾ, ਜਿਸ ਤੇ ਚਹਿਲਾਂ ਨੇ ਬਹੁਤ ਬੁਰਾ ਮਨਾਇਆ, ਪਰ ਜੁਗਰਾਜ ਨੇ ਆਪਣਾ ਫੈਸਲਾ ਨਾ ਬਦਲਿਆ। ਆਕਲੀਏ ਦੇ 6 ਪੁੱਤਰ ਹੋਏ: ਨੰਦ, ਮੱਲਾ, ਕੰਧਲ, ਮਨੋਹਰ, ਲਾਲਾ ਤੇ ਮਾਨਾ। ਇਹਨਾਂ ਦੇ ਨਾਵਾਂ ਤੇ ਹੀ ਪਿੰਡ ਦੀਆਂ 6 ਪੱਤੀਆਂ ਹਨ। ਬਾਅਦ ਵਿੱਚ ਭੱਠਲ, ਗਿੱਲ, ਸਰਾਊਂ ਵੀ ਇੱਥੇ ਆ ਕੇ ਵਸੇ। 2 ਪੱਤੀਆਂ ਰਵਿਦਾਸੀਆਂ ਤੇ ਮਜ਼੍ਹਬੀਆਂ ਦੀਆਂ ਵੀ ਹਨ। ਇਸ ਪਿੰਡ ਵਿੱਚ 2 ਗੁਰਦੁਆਰੇ ਹਨ। ਇੱਕ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਿੰਡ ਆਉਣ ਦੀ ਯਾਦ ਵਿੱਚ ਹੈ। 2 ਉਦਾਸੀਆਂ ਦੇ ਡੇਰੇ, ਇੱਕ ਡੇਰਾ ਭਾਈ ਭਾਗ ਤੇ ਦੂਸਰਾ ਡੇਰਾ ਘੜੂਆਂ। ਡੇਰਾ ਭਾਗ ਵਿਖੇ ਇੱਕ ਸੰਤ ਸੀ, ਜਿਸ ਦੀ ਦਵਾਈ ਨਾਲ ਮਹਾਰਾਜਾ ਹੀਰਾ ਸਿੰਘ ਨਾਭਾ ਦੇ ਘਰ ਪੁੱਤਰ ਹੋਇਆ। ਮਹਾਰਾਜੇ ਨੇ ਸੰਤਾਂ ਦੀ ਸੰਗਮਰਮਰ ਦੀ ਸਮਾਧ ਬਣਾਈ ਤੇ 660 ਰੁਪਏ ਦੀ ਜਗੀਰ ਡੇਰੇ ਨੂੰ ਲਗਵਾਈ, ਜੋ ਆਜ਼ਾਦੀ ਤੋਂ ਬਾਅਦ ਵੀ ਜਾਰੀ ਰਹੀ। ਇਸ ਪਿੰਡ ਦਾ ਇੱਕ ਪੰਡਤ ਉੱਤਮ ਸਿੰਘ, ਜੋ ਨਾਭੇ ਪੜ੍ਹਿਆ, ਇੱਕ ਚੰਗਾ ਵੈਦ ਸੀ। ਉਹ ਬਾਅਦ ਵਿੱਚ ਬਰਮਾ ਜਾ ਕੇ ਵੈਦਕੀ ਕਰਦੇ ਹੋਏ ਇੱਕ ਅੰਗਰੇਜ਼ ਤੋਂ ਸ਼ਰਾਬ ਬਣਾਉਣ ਦਾ ਕੰਮ ਸਿੱਖ ਕੇ ਆਇਆ। ਜਦੋਂ ਮਹਾਰਾਜਾ ਨਾਭਾ ਨੇ ਨਾਭਾ ਵਿਖੇ ਡਿਸਟਲਰੀ ਖੋਲ੍ਹੀ ਤਾਂ ਉਸ ਨੂੰ ਪ੍ਰਬੰਧਕ ਨਿਯੁਕਤ ਕੀਤਾ ਗਿਆ। ਇਹਨਾਂ ਵਿੱਚੋਂ ਹੀ ਬਾਅਦ ਵਿੱਚ ਪੰਡਤ ਆਸਾ ਸਿੰਘ ਮਹਾਰਾਜਾ ਰਿਪੁਦਪਨ ਸਿੰਘ ਦਾ ADC ਬਣਿਆ, ਜੋ ਅੰਗਰੇਜ਼ਾਂ ਦੇ ਸਰਕਾਰੀ ਦਫ਼ਤਰਾਂ ਵਿੱਚੋਂ ਸਾਰੇ ਖੁਫੀਆ ਕਾਗਜ਼ਾਂ ਦੀਆਂ ਨਕਲਾਂ ਲੈ ਕੇ ਆਉਂਦਾ ਸੀ। ਹੋਰ ਵੀਡੀਓ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਧੰਨਵਾਦ।